اج ਆਪ ਨੂੰ ਇੱਕ ਅਲਬਰਟਾ ਕੈਨੇਡਾ ਦਾ ਟਾਊਨ ਹੈ ਫਰੈਂਕ, ਜਿਹਦੀ ਹਿਸਟਰੀ ਬਾਰੇ ਕੁਝ ਦੱਸਣ ਜਾ ਰਹੇ ਹਾਂ ਜੀ। ਇਸ ਸ਼ਹਿਰ ਦੀ ਹਿਸਟਰੀ ਇਹ ਹੈ ਕਿ ਛੋਟਾ ਜਿਹਾ ਸ਼ਹਿਰ ਸੀ, 600 ਦੇ ਕਰੀਬ ਆਬਾਦੀ ਸੀ ਇਹਦੀ। 29 ਅਪ੍ਰੈਲ 1903 ਨੂੰ ਜਿਹੜੀ ਹੈ ਬਹੁਤ ਵੱਡੀ ਲੈਂਡਸਲਾਈਡ ਹੋਈ, ਜਿਸ ਕਰਕੇ ਇਹ ਪਿੰਡ, ਇਹ ਕਸਬਾ ਤਬਾਹ ਹੋ ਗਿਆ। 90 ਸੈਕਿੰਡਸ ਦੇ ਵਿੱਚ ਜਿੰਨੇ ਇੱਥੇ ਘਰ ਸੀ, ਬਿਲਡਿੰਗ ਸੀ, ਉਹ ਸਾਰੇ ਤਬਾਹ ਹੋ ਗਏ ਤੇ 70 ਦੇ ਕਰੀਬ ਮੌਤਾਂ ਹੋਈਆਂ ਸੀ ਇਸ ਲੈਂਡਸਲਾਈਡ ਦੇ ਵਿੱਚ। ਸੋ ਇਹ ਅਲਬਰਟਾ ਦਾ ਛੋਟਾ ਜਿਹਾ ਟਾਊਨ ਸੀ। ਤੁਸੀਂ ਦੇਖ ਸਕਦੇ ਹੋ ਕਿ ਇਸ ਲੈਂਡਸਲਾਈਡ ਨਾਲ ਜਿਹੜਾ ਨੁਕਸਾਨ ਹੋਇਆ ਤੇ ਇਹਦੇ ਵਿੱਚ ਜਿਹੜਾ ਜੀ 90 ਸੈਕਿੰਡ ਦੇ ਵਿੱਚ ਸਾਰਾ ਕੁਝ ਸ਼ਹਿਰ ਤਬਾਹ ਹੋ ਗਿਆ ਅਤੇ ਕਿੰਨੀ ਤਬਾਹੀ ਹੋਈ, ਤੁਸੀਂ ਹੁਣ ਵੀ ਇੱਥੇ ਦੇਖ ਸਕਦੇ ਹੋ। ਸੋ ਇਹ ਛੋਟਾ ਜਿਹਾ ਟਾਊਨ 1903 ਦੇ ਵਿੱਚ ਤਬਾਹ ਹੋਇਆ ਸੀ ਜੀ।